ਕੀ ਪਖੰਡ ਫੜਿਆ ਮਾਤਾ?
ਕੀ ਆਜੋ ਬੱਚੋ ਬੈਠੋ, ਕਲਿਆਣ ਕਰਦੀ ਮਾਤਾ ਹਰੇਕ ਦਾ, ਆਜੋ ਬੈਠੋ।
ਕਾਹਦਾ ਕਲਿਆਣ ਕਰਦੇ ਹੋ ਤੁਸੀਂ?
ਸਮੱਸਿਆ ਕੀ ਲੈ ਕੇ ਆਏ ਆ ਤੁਸੀਂ?
ਤੁਸੀਂ
ਲੋਕਾਂ ਨੂੰ ਲੁੱਟ ਕਿਉਂ ਰਹੇ ਆ ਤੁਸੀਂ?
ਕੋਈ ਲੁੱਟਿਆ ਨਹੀਂ ਆਪਾਂ।
ਆ ਮਾਤਾ ਨਾ ਅਸੀਂ ਭੇਜੀ ਸੀ, ਜਿਹਨੂੰ ਤੁਸੀਂ ਗਿਆਰਾਂ ਹਜ਼ਾਰ ਕਿਹਾ ਤੇ ਇੱਥੇ ਹੁਣੇ ਗਿਆਰਾਂ ਸੌ ਮੱਥਾ ਵੀ ਟਿਕਾਇਆ।
ਮਾਤਾ ਦਾ ਕਲਿਆਣ ਕੀਤਾ, ਇਹਦਾ ਮੁੰਡੇ ਦਾ ਇਹਦੇ ਪ੍ਰੇਤ ਸੀ ਤਿੰਨ ਮਗਰ ਮੈਂ ਲਾਏ ਆ।
ਕੀ ਕਲਿਆਣ ਕੀਤਾ ਮੁੰਡੇ ਦਾ? ਤੂੰ ਕਹਿ
ਇਹ ਤਾਂ ਵਿਆਹਿਆ ਵਾ ਤੇ ਇਹਦੇ ਦੋ ਬੱਚੇ ਆ।
ਤੂੰ ਕਹਿੰਦੇ ਇਹਦਾ ਵਿਆਹ ਨਹੀਂ ਹੋਇਆ, ਇਹਦਾ ਦੋ ਜਵਾਕ ਆ।
ਫਿਰ ਜੇ ਤੂੰ ਐਡੀ ਸੀਗੀ ਤਾਂ ਤੈਨੂੰ ਪਤਾ ਕਾਹਤੋਂ ਨਹੀਂ ਲੱਗਿਆ?
ਕੋਈ ਨਾ ਤੁਸੀਂ ਬੈਠੋ, ਗੱਲਬਾਤ ਕਰੋ, ਤੁਸੀਂ ਬੈਠੋ, ਗੱਲ ਕੀ ਹੈ?
ਨਹੀਂ, ਗੱਲ ਕਰਨੀ ਆਏ ਆ ਤੇਰੇ ਨਾਲ ਮਾਤਾ ਵੀ ਤੂੰ ਇਹ ਜਿਹੜਾ ਸਿਰ ਘਕਾਉਣੇ ਆ, ਪਹਿਲਾਂ ਤਾਂ ਸਾਨੂੰ ਐਂ ਦੱਸ ਵੀ ਉਦੋਂ ਤੇਰੇ ਚ ਕੀ ਆਉਂਦਾ, ਕਿਹੜੀ ਤੇਰੇ ਚ ਸ਼ੈ ਆਉਂਦੀ ਹੈਗੀ ਵੀ ਜਿਹੜਾ ਤੈਨੂੰ ਆ ਕੇ ਦੱਸਦਾ?
ਤੁਹਾਨੂੰ ਯਾਦ ਆ ਵੀ ਤੁਸੀਂ ਇਹਨਾਂ ਨੂੰ ਕੀ ਕੀ ਬੋਲਿਆ ਘਰੇ ਹੀ? ਤੁਸੀਂ ਇਹਨਾਂ ਦੇ ਵੈਰ ਪਵਾਈ ਜਾਂਦੇ ਆ।
ਮੇਰੀ ਗੱਲ ਸੁਣੋ, ਉਹ ਤਾਂ ਇੱਕ ਲਿਵ ਹੁੰਦੀ ਆ, ਠੀਕ ਆ?
ਹੂੰ
ਸਾਡੇ ਚ ਕੋਈ ਈਰ ਨਹੀਂ ਆਉਂਦਾ, ਕੋਈ ਫਕੀਰ ਨਹੀਂ ਆਉਂਦਾ।
ਹੂੰ
ਇੱਕ ਲਿਵ ਆ ਜਿਹੜੀ ਸਾਡੀ ਲੱਗਦੀ ਹੈ ਜਦੋਂ ਅਸੀਂ ਸਿਰ ਘਕਾਉਂਦੇ ਆ, ਇੱਕ ਮਸਤੀ ਆ ਈਰਾ ਫਕੀਰਾਂ ਦੇ ਨਾਮ ਦੀ ਚੜ੍ਹਦੀ।
ਹੂੰ ਹੂੰ
ਕੋਈ ਸਾਡੇ ਚ ਕੋਈ ਬਾਬਾ ਨਹੀਂ, ਕੋਈ ਕੁਛ ਨਹੀਂ ਚੇਲਾ, ਕੋਈ ਕਿਸੇ ਚ ਵੀ ਬਾਬਾ ਨਹੀਂ ਆਉਂਦਾਗਾ।
ਨਹੀਂ,
ਤੇ ਫਿਰ ਇਹਨਾਂ ਤੋਂ ਜਿਹੜੇ ਪੈਸੇ ਮੰਗਾਏ ਆ ਤੇ ਉਹਦੇ ਨਾਲ ਕਿਵੇਂ ਭਲਾ ਕਿਵੇਂ ਹੋ ਜੂਗਾ ਇਹਨਾਂ ਦਾ? ਵੀ ਤੂੰ ਕਹ ਵੀ ਇਹਨਾਂ ਦੇ ਇਹਦੇ ਮਗਰ ਇੱਕ ਤਾਂ ਪ੍ਰੇਤ ਆ, ਇੱਕ ਇਹ ਇਹਦਾ ਵਿਆਹ ਹੋ ਜੂ ਇੱਕ ਸਾਲ ਦੇ ਵਿੱਚ।
ਸਮੱਸਿਆ ਦਾ ਹੱਲ ਕਰਦੇ ਆਪਾਂ, ਸੁੱਖਾ ਦਿੰਨੇ ਆ।
ਤੇ ਤੈਨੂੰ ਇਹ ਨਹੀਂ ਪਤਾ ਲੱਗਿਆ ਵੀ ਹੁਣ ਤੇਰੇ ਤੇ ਹੀ ਸਮੱਸਿਆ ਆ ਰਹੀ ਹੈ, ਵੀ ਅਸੀਂ ਤੇਰੇ ਤੇ ਚੜ ਕੇ ਆ ਰਹੇ ਹਾਂ? ਤੈਨੂੰ ਇਹ ਨਹੀਂ ਪਤਾ ਲੱਗਿਆ, ਤੂੰ ਜਿਹੜਾ ਵੀ ਤੈਨੂੰ ਕਹਿੰਦੀ ਆ ਵੀ ਤੇਰੀ ਮੌਜ ਆ, ਤੈਨੂੰ ਤੇਰੀ ਉਸ ਮੌਜ 'ਚ ਪਤਾ ਨਹੀਂ ਲੱਗਿਆ ਵੀ ਅੱਜ ਤੇਰੇ ਤੇ ਹੀ ਤੇਰੀ ਪੁੱਛ ਨਿਕਲਣ ਵਾਲੀ ਅੱਜ?
ਹੁਣ ਸਾਡੀ ਸਾਡੀ ਸੰਸਥਾ ਦੇ ਤੋਂ ਤੁਸੀਂ ਜਿਹੜੇ ਸਾਰੇ ਆ ਚੇਲੇ ਆ ਨਾ ਜਿਨ੍ਹਾਂ ਨੇ ਪਖੰਡ ਫੜਿਆ, ਸਾਡੇ ਕੱਲਾ ਕੱਲਾ ਧਿਆਨ ਚ ਆ ਤੇ ਅਸੀਂ ਸਾਰਿਆਂ ਤੇ ਵਾਰੀ-ਵਾਰੀ ਨਿਗਾਹ ਰੱਖ ਰਹੇ ਆ।
ਉਹ ਤਾਂ ਗੱਲ ਮੰਨਦੇ, ਜਿਹੜੀ ਲਿਵ ਹੁੰਦੀ ਆ ਨਾ, ਇਹ ਚੌਵੀ ਘੰਟੇ ਨਹੀਂ ਲੱਗਦੀ। ਇਹ
ਆਪਦੀ
ਹੂੰ
ਮਸਤਾ ਦੀ ਲਿਵ, ਇਹ ਜਦੋਂ ਮਤਲਬ ਅਸੀਂ ਮਸਤੀ 'ਚ ਹੁੰਨੇ, ਲਿਵ ਸਾਡੀ ਉਦੋਂ ਲੱਗਦੀ ਆ।
ਤੇ ਹੁਣ ਹੁਣ ਲਾ
ਤੇ ਲਿਫਟ ਤੁਹਾਨੂੰ ਆਏ ਕਿਉਂ ਨਹੀਂ ਪਤਾ
ਆਪਾਂ ਤੁਹਾਨੂੰ ਵੀ ਪੁੱਛ ਲੈਂਦੇ, ਜੇ ਮੈਨੂੰ ਪਤਾ ਹੁੰਦਾ, ਜੇ ਲਿਵ ਲੱਗੀ ਹੁੰਦੀ ਤੁਹਾਡੇ ਬਾਰੇ ਵੀ ਆਪਾਂ ਜਾਣਦੇ।
ਲਓ ਚੱਲ ਲੈ। ਨਹੀਂ ਨਹੀਂ ਨਹੀਂ, ਹੁਣ ਲਾ ਲਓ ਲੈ, ਅਸੀਂ ਤਾਂ ਕਹਿੰਦੇ ਆ ਸਾਨੂੰ ਦੱਸੋ, ਸਾਡੇ ਬਾਰੇ ਲੈ ਦੱਸੋ, ਹੁਣ ਲਾ ਲਓ ਲੈ।
ਕੋਈ ਨਾ ਲਾ ਲਾਂਗੇ, ਲਿਵ ਦੀ ਕਿਹੜੀ ਗੱਲ ਆ।
ਨਹੀਂ, ਤੂੰ ਨਾਲੇ ਇੱਕ ਦੂਜੇ ਮੁੰਡੇ ਨੂੰ ਕਹਿੰਦੀ ਸੀ ਵੀ ਵੀ ਸਾਨੂੰ ਗਿਆਰਾਂ ਹਜ਼ਾਰ ਰੁਪਏ, ਉਹਨੂੰ ਵੀ ਕੈਸੇ ਮੱਥਾ ਟੇਕ ਤੇ ਮੈਂ ਤੇਰਾ ਵਸ਼ੀਕਰਨ ਕਰਕੇ ਦੇਵਾਂਗੀ।
ਇੱਕੀ ਹਜ਼ਾਰ
ਆਪਾਂ ਕੀਤੇ ਵਸੀਕਰਨ ਬਹੁਤ ਕੀਤੇ ਆ,
ਲੈ ਮੈਂ ਤੈਨੂੰ ਦਿਨਾ ਲੈ ਪੈਸੇ, ਤੈਨੂੰ ਲੈ ਸ- ਕਿੰਨੇ ਪੈਸੇ ਲੈ, ਮੇਰਾ ਕਰ ਵਸ਼ੀਕਰਨ ਸਾਰਿਆਂ ਨਾਲੋਂ ਪਹਿਲਾਂ ਤਾਂ।
ਇੱਕੀ ਹਜ਼ਾਰ ਲਿਆ।
ਆਪਾਂ ਬਹੁਤ ਕੰਮ ਹੋਏ
ਆ ਲੈ
ਨਹੀਂ, ਲੈ ਫੜ
ਆਪਣੇ ਹੱਥੋਂ, ਭਲਾ ਬਹੁਤ ਹੋਇਆ।
ਆ ਲੈ ਆ ਲੈ ਪੈਸੇ ਫੜ ਤੇ ਸਾਡਾ ਵਸ਼ੀਕਰਨ ਕਰ ਲੈ, ਮੇਰਾ ਵਸ਼ੀਕਰਨ
ਫੜ ਪੈਸੇ।
ਤੂੰ ਬੱਚੇ ਪੈ- ਪੈਸੇ ਆਪਦੇ ਕੋਲੇ ਰੱਖ।
ਕਰਕੇ ਦੇ।
ਵਸੀਕਰਨ ਬਹੁਤ ਕੀਤੇ, ਬਹੁਤ ਭਲੇ ਹੋਏ ਆ ਸਾਡੇ ਹੱਥੋਂ। ਐ ਨਹੀਂ
ਨਹੀਂ ਫਿਰ ਸਾਡਾ ਵੀ ਸਾਨੂੰ ਵੀ ਸਾਨੂੰ ਵੀ ਪਤਾ ਤਾਂ ਲੱਗ ਜੇ ਨਾ ਮਾਤਾ।
ਜਦੋਂ ਸਾਡੀ ਲਿਵ ਲੱਗੀ ਹੁੰਦੀ ਹੈ, ਜੋ ਸਾਡੇ ਮੂੰਹੋਂ ਨਿਕਲਦਾ ਉਹ ਪਾਰ ਆ।
ਇੱਕੀ ਹਜ਼ਾਰ ਤੁਸੀਂ ਉਹ ਗਰੀਬਾਂ ਤੋਂ ਜਮਾ ਲਿਆ, ਕਿਵੇਂ ਉਹਨਾਂ ਨੇ ਲੋਨ ਲੈ ਲੈ ਕੇ ਤੁਹਾਨੂੰ ਦਿੱਤਾ। ਐ ਕਾ ਕਿਉਂ ਤੁਸੀਂ ਗਰੀਬਾਂ ਨੂੰ ਲੁੱਟਦੇ ਆ?
ਆਪਾਂ ਕੰਮ ਕਰਦੇ ਆ।
ਕੀ ਇਹ ਕੰਮ ਫਿਰ ਸਾਡਾ ਵੀ ਕਰੋ।
ਕੰਮ ਕਾਹਦਾ ਕਰਦੇ ਆ? pakhandvad ਕਰਦੇ ਆ ਤੁਸੀਂ। ਜਿਹੜਾ ਸਾਡਾ ਫੜ ਪੈਸੇ, ਮੈਂ ਤੈਨੂੰ ਕਹੀ ਨਾ ਕਿੰਨਾ ਟਾਈਮ ਸਾਡੇ ਸਾਡੇ ਚੋਂ ਕਿਸੇ ਬੰਦੇ ਨੂੰ ਸਾਡੇ ਨੂੰ ਵਸ ਕਰਕੇ ਦਿਖਾ ਦੇ, ਸਾਡੇ ਕਿਸੇ ਬੰਦੇ ਦਾ ਵਸ਼ੀਕਰਨ ਕਰ ਦੇ।
ਆ ਫੜ ਪੈਸੇ।
ਆ ਜਿਹੜੀ ਮਾਤਾ ਲੈ ਕੇ ਆਈ ਸੀ, ਇਹਦੇ ਮੁ- ਮੁੰਡੇ ਦੇ ਮਗਰ ਤਿੰਨ ਪ੍ਰੇਤ ਸੀ।
ਤੂੰ ਤਾਂ ਤੂੰ ਤਾਂ ਕਹੀ ਜਾਂਦੀ ਆ ਵੀ ਇਹ ਤੈਨੂੰ ਪਤਾ ਹੀ ਲੱਗਿਆ ਵੀ ਇਹ ਵਿਆਹਿਆ ਵਾ।
ਲਾਏ ਆ। ਉਦੋਂ ਲੈਵ ਉਹੀ ਤਾਂ ਗੱਲ ਨਹੀਂ, ਲੈਵ ਉਦੋਂ ਮੇਰੀ ਟੁੱਟੀ ਸੀ ਲੈਵ, ਇਹਨੇ ਤਾਂ ਮਾਤਾ ਨੇ ਆਣ ਕੇ ਇੱਥੇ ਗੱਦੀ ਤੇ ਪਾਤਾ ਰੌਲਾ, ਗੱਲ ਤਾਂ ਮੈਨੂੰ ਤਾਂ ਸਮਝ ਹੀ ਨਹੀਂ ਆਈ।
ਰੌਲਾ ਤਾਂ ਪਾਇਆ ਹੀ ਨਹੀਂ, ਤੂੰ ਕਿਹਾ ਵੀ ਘਰ ਦੀ ਬਾਬਤ ਆਏ ਆ, ਮੁੰਡੇ ਦਾ ਵਿਆਹ ਨਹੀਂ ਹੁੰਦਾ।
ਉਹ ਪੁੱਛ ਹੋਰ ਹੋਣੀ ਹੈ ਕਿਸੇ ਦੀ, ਇਹ ਮਾਤਾ ਗਲਤ ਉੱਠ ਖੜੀ ਹੋਣੀ ਆ।
ਤੇ ਤੈਨੂੰ ਐ ਨਹੀਂ ਪਤਾ ਲੱਗਿਆ ਵੀ ਇਹ ਗਲਤ ਉੱਠ ਖੜੇ? ਜਦੋਂ ਤੂੰ ਪੁੱਛਾਂ ਕੱਢ ਰਹੇ ਆ ਗੱਦੀ ਤੇ, ਤੈਨੂੰ ਤਾਂ ਪਤਾ ਹੋਣਾ ਚਾਹੀਦਾ। ਕਿਉਂ ਭੋਲੇ ਭਾਲੇ ਲੋਕਾਂ ਨੂੰ ਲੁੱਟਦੇ ਆ ਤੁਸੀਂ?
ਮਾੜੀ ਮੋਟੀ ਸ਼ਰਮ ਕਰੋ, ਕੋਈ ਕਮਾ ਕੇ ਖਾ ਲਓ।
ਪੁੱਛਾਂ ਕਿਉਂ ਗਲਤ ਕਰਦੇ? ਪੈਸੇ ਮੰਗੇ ਇਹਨਾਂ ਨੇ ਮੈਥੋਂ ਪੰਜ ਸੌ ਰੁਪਏ ਤਾਂ ਮੱਥਾ ਟਿਕਾਇਆ ਗੱਦੀ ਤੇ, ਗਿਆਰਾਂ ਹਜ਼ਾਰ ਰੁਪਏ ਮੰਗਿਆ ਕਿ ਮੈਂ ਤਾਂ ਨਾ ਹੀ ਕਰਦੀ ਐ, ਇਹ ਤਾਂ ਪਾ ਕਰਕੇ ਦਊਂਗੀ, ਇਹਦੇ ਮਗਰ ਪ੍ਰੇਤ ਲੱਗੇ ਵੇ ਐ। ਤੇਰੀ ਭੂਆ ਕਹਿਣਾ ਕੀਤਾ ਕੁਛ ਇਹਦੇ ਤੇ।
ਤੁਸੀਂ ਤਾਂ ਇਹ ਲੋਕਾਂ ਨੂੰ ਢਵਾ ਢਵਾ ਮਾਰ ਦਿਓਗੇ।
ਜੋ ਸਾਨੂੰ ਅੱਗੇ ਮਤਲਬ ਲੈਵ ਦੇ ਵਿੱਚ ਦੀਂਦਾ ਸਾਨੂੰ, ਉਹੀ ਮਤਲਬ ਜੋ ਅਸੀਂ ਚੰਨ ਸਾਨੂੰ ਅੱਗੇ ਆਉਂਦਾ ਹੈ, ਉਹੀ ਆਪਾਂ ਸੰਗਤ ਅੱਗੇ ਰੱਖਦੇ ਆ।
ਹੂੰ
ਸ਼ਰਮ ਨਹੀਂ ਆਉਂਦੀ? ਸ਼ਰਮ
ਸ਼ਰਮ ਇਹ ਚ ਕਿਹੜੀ ਗੱਲ ਆ? ਆਪਾਂ ਕਿਹੜਾ ਕਿਸੇ ਤੋਂ ਕੁਛ ਮੰਗਦੇ, ਜੋ ਹੀਰਾ ਫਕੀਰਾ ਮੰਗਦੇ ਆਪਾਂ ਉਹ ਸੰਗਤ ਨੂੰ ਕਹਿ ਦੇਦਾ।
ਕਿਹੜੇ ਹੀਰ ਫਕੀਰ ਨੂੰ ਮੰਨਦੇ ਆ ਤੁਸੀਂ, ਇਹ ਤਾਂ ਸਾਨੂੰ ਜਵਾਬ ਦੇ ਦਿਓ।
ਉਹ ਆਪਾਂ ਸਾਰੇ ਹੀਰਾ ਫਕੀਰਾਂ ਨੂੰ ਮੰਨਦੇ ਆ, ਜੋ ਆਪਾਂ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੀ ਗੀ, ਨਾ ਮੈਨੂੰ ਲੋੜ ਆ ਨਾਂ ਦੀ।
ਨਹੀਂ ਮਾਤਾ ਜੀ, ਤੁਸੀਂ ਸਾਡੇ ਸਤਿਕਾਰਯੋਗ ਆ, ਅਸੀਂ ਸਿਰਫ ਸਵਾਲ ਹੀ ਕਰਨੇ ਆ ਤੁਹਾਨੂੰ। ਇਹੀ ਪੁੱਛਣਾ ਚਾਹੁੰਦੇ ਵੀ ਕਿਹੜੇ ਕਿਹੜੇ ਵੀਰਾਂ ਫਕੀਰਾਂ ਦੀ ਤੁਸੀਂ ਸੇਵਾ ਕਰਦੇ ਆਂਗੇ, ਕਿਹੜਾ ਜਦੋਂ ਸਿਰ ਘੁਮਾਉਂਦੇ ਕਿਹੜਾ ਤੁਹਾਡੇ ਵਿੱਚ ਆਉਂਦਾ?
ਕੌਣ ਤੁਹਾਡੇ ਤੋਂ ਗਿਆਰਾਂ ਹਜ਼ਾਰ ਇੱਕੀ ਹਜ਼ਾਰ ਮੰਗਦਾ, ਸਾਨੂੰ ਦੱਸੋ।
ਹਾਂ,
ਮੈਨੂੰ ਤਾਂ ਖੁਦ ਨੂੰ ਨਹੀਂ ਪਤਾ, ਸਾਡੀ ਲੈਵ ਬਸ ਉਹ ਰੱਬ ਨਾਲ ਮਾਲਕ ਨਾਲ ਜੁੜੀ ਹੁੰਦੀ ਆ, ਸਾਨੂੰ ਇਹ ਗੱਲ ਦਾ ਖੁਦ ਨੂੰ ਨਹੀਂ ਪਤਾ ਵੀ ਸਾਡੇ 'ਚ ਕਿਹੜਾ ਹੀਰ ਫਕੀਰ ਆਉਂਦਾ।
ਰੱਬ ਪੈਸੇ ਮੰਗਦਾ?
ਜਦੋਂ ਕੰਮ ਕਰੀਦੇ ਰੱਬ ਰੱਬ ਨੂੰ ਜੇ ਦੇਵਾਂਗੇ ਕੁਛ ਤਾਂ ਰੱਬ ਫੇਰ ਹੀ ਸਾਨੂੰ ਰਾਹ ਵਿਖਾਉਂਦਾ। ਸਾਡੇ ਵਿੱਚ ਇੱਕ ਸਾਡੇ ਨਾਲ ਤਾਰ ਜੁੜੀ ਕਰਕੇ ਸੰਗਤ ਦੇ ਭਲੇ ਹੁੰਦੇ ਹੀ ਨੇ।
ਤੇ ਹੁਣ ਜਿਹੜੀ ਗੱਲ ਅਸੀਂ ਕਹਿ ਰਹੇ ਹਾਂ ਵੀ ਸਾਡਾ ਵਸ਼ੀਕਰਨ ਕਦੋਂ ਕਰਨਾ ਫਿਰ? ਸਾਡਿਆਂ ਚੋਂ ਕਿਸੇ ਚਾਰ ਜਣਿਆਂ ਚੋਂ ਸਾਡਾ ਵਸ਼ੀਕਰਨ ਕਰ ਜਾਓ, ਅਸੀਂ ਤੁਹਾਡੇ ਅਸੀਂ ਤੁਹਾਡੇ ਅਸੀਂ ਤੁਹਾਡੇ ਮੁਰੀਦ ਹੋ ਜਾਂਗੇ, ਮੰਨ ਲਾਂਗੇ ਅਸੀਂ ਵੀ ਇਹ ਚੀਜ਼ ਹੁੰਦੀ ਹੈ।
ਆ ਲਓ ਪੈਸੇ, ਕਰੋ ਵਸ਼ੀਕਰਨ ਮੇਰਾ ਕਰੋ। ਕਿੰਨੇ ਪੈਸੇ ਲਾਉਂਗੇ?
ਐ ਨਹੀਂ ਹੁੰਦੀਆਂ ਗੱਲਾਂ,
ਹੋਰ ਕਿਵੇਂ ਹੁੰਦੀ ਆ ਮਾਤਾ?
ਐ ਨਹੀਂ ਹੁੰਦੀਆਂ ਗੱਲਾਂ।
ਮੇਰੀ ਗੱਲ ਸੁਣ ਲਾ ਮਾਤਾ, ਅਸੀਂ ਕਰਾਵਾਂਗੇ ਤੇਰੇ ਤੇ ਕਾਰਵਾਈ ਵੀ pakhandvad ਫੈਲਾ ਰਹੀ ਆ। ਜਾਂ ਤਾਂ ਹੁਣ ਸਾਫ਼-ਸਾਫ਼ ਦੱਸ ਦੇ ਵੀ ਇਹ ਸਭ ਕੁਝ ਇੱਕ ਪਖੰਡ ਆ, ਠੀਕ ਆ, ਤੇ ਜਾਂ ਮੇਰੇ ਸਵਾਲਾਂ ਦਾ ਸਾਡੇ ਜਵਾਬ ਦੇ ਦੇ।
ਜਾਂ ਤਾਂ ਲੋਕਾਂ 'ਚ ਆ ਕੇ ਮਾਫੀ ਮੰਗ ਲਾ ਹੱਥ ਜੋੜ ਕੇ ਵੀ ਮੈਂ ਪਖੰਡ ਫੜਿਆ ਸੀ ਤੇ ਮੈਂ ਲੋਕਾਂ ਨੂੰ ਲੁੱਟਿਆ, ਤੇ ਜੀਤੋ ਜੀਤੋ ਸਿਉਣਾ ਚਾਹੁੰਦੀ ਜਿਹੜੇ ਵੀ ਲੋਕਾਂ ਦੇ ਤੂੰ ਚੈਨੀਆਂ ਲਵਾਈਆਂ ਅਗਲਿਆਂ ਦੀਆਂ ਮੋੜ ਦੇ, ਤੇ ਨਹੀਂ ਤੇਰੇ ਤੇ ਹੁਣ ਕਾਰਵਾਈ ਹੋਊਗੀ। ਐਤਕੀ ਤੂੰ ਭੈੜੀ ਫਸੀ ਹੈ, ਤੈਨੂੰ ਦੇਖਿਆ ਮੈਂ ਪਹਿਲਾਂ ਵੀ ਬਹੁਤ ਵਾਰੀ ਸੀ।
ਸਾਨੂੰ ਸਿਰਫ ਜਵਾਬ ਦੇ ਦੇ ਤੇ ਨਹੀਂ ਤੇਰੇ ਤੇ ਕਾਰਵਾਈ ਹੋਊਗੀ। ਅਸੀਂ ਬਾਹਲਾ ਸਾਡੇ ਕੋਲੇ ਸਮਾਂ ਹੈ ਨਹੀਂਗਾ।
ਹੋਰ ਵੀ ਅਸੀਂ ਤੇਰੇ ਵਰਗੇ ਬਹੁਤ ਦੇਖਣੇ ਹੁੰਦੇ ਆ।
ਮੈਂ ਤੁਹਾਨੂੰ ਇਹੀ ਕਹਿੰਨੀ ਆ ਵੀ ਕੋਈ ਨਾ ਤਾਂ ਕੋਈ ਮਾਤਾ ਆਉਂਦੀ ਹੈ ਮੇਰੇ ਸਿਰ, ਨਾ ਕੋਈ ਬਾਬਾ ਆਉਂਦਾ ਹੈ, ਸਿਰਫ ਸਾਡੀ ਲੈਵ ਲੱਗਦੀ ਹੈ, ਲੈਵ 'ਚ ਜੋ ਮੂੰਹੋਂ ਗੱਲਾਂ ਕੱਢਦੇ ਉਹ ਪਾਰ ਹੁੰਦੀਆਂ।
ਤੂੰ ਫੇਰ ਉਹੀ ਗੱਲ ਕਰੀ ਜਾਂਦੀ ਆ ਮਾਤਾ, ਹਨਾ?
ਉਹ ਗੱਲ ਤੇ ਤਾਂ ਆ ਤੂੰ
ਤੂੰ ਗੱਲ ਤੇ ਆਇਆ, ਤੈਨੂੰ ਮੈਂ ਅਸੀਂ ਕਿਹਾ ਵੀ ਅਸੀਂ ਪ੍ਰਸ਼ਾਸਨ ਨੂੰ ਬੁਲਾਵਾਂਗੇ, ਤੈਨੂੰ ਸਾਫ਼ ਸ਼ਬਦਾਂ 'ਚ ਕਹੀ ਜਾਂਦੇ ਆ।
ਹੁਣ ਤੇਰੇ ਨਾਲ ਭੈੜੀ ਹੋਊਗੀ ਤੇ ਤੂੰ ਆ ਜਾ ਲੈਣ ਤੇ।
ਆਪ ਹੀ ਦੱਸ ਦੇ ਵੀ ਇਹ ਚੀਜ਼ ਕੀ ਆ, ਕਿਉਂ pakhandvad ਕਰਦੇ ਹੋ, ਕੌਣ ਆ ਕੇ ਦੱਸਦਾ ਤੁਹਾਨੂੰ ਇਹ?
ਦੱਸਣਾ ਤਾਂ ਕਿਸੇ ਨੇ ਨਹੀਂ ਹੁੰਦਾ, ਜੋ ਬਸ ਮਨ ਚ ਆ ਜਾਈਦੀ ਕਹਿ ਦੇਈਦੀਆਂ।
ਤੇ ਐਂ ਤਾਂ ਫਿਰ ਤੁਸੀਂ ਤਾਂ ਲੋਕਾਂ ਨੂੰ ਲੜਾ ਲਾ ਮਾਰ ਦੋਗੇ, ਇਹਨਾਂ ਦੀ ਭੂਆ ਦਾ ਨਾਂ ਲਈ ਜਾਂਦੇ ਆ, ਇਹ ਆਪਸ ਚ ਡਹਿ ਕੇ ਮਰ ਗਏ ਤੇ ਤੂੰ ਜ਼ਿੰਮੇਵਾਰ ਆ।
ਵੀ ਐ ਮੂੰਹ ਆਈ ਭਕਾਈ ਜਿਹੜੀ ਮਰਜ਼ੀ ਮਾਰੀ ਗਏ ਤੇ ਆ ਭੋਲੇ ਭਾਲੇ ਲੋਕਾਂ ਨੂੰ ਲੁੱਟੀ ਗਏ, ਲਿਆਓ ਚੈਨੀਆਂ ਲਿਆਓ।
ਇਹ ਪਖੰਡ ਇਹ ਇਹ pakhandvad ਬੰਦ ਕਰ ਦੇ ਮਾਤਾ।
ਚੰਗੀ ਰਹਿ ਜਾਏਗੀ ਤੈਨੂੰ, ਬੰਦ ਕਰ ਲੈ, ਲੋਕਾਂ ਤੋਂ ਮਾਫੀ ਮੰਗ ਲੈ, ਜਿਹੜਾ ਕੋਈ ਕਿਸੇ ਦਾ ਦੇਣ ਲੈਣਾ ਤੇ ਉਹ ਤੂੰ ਦੇ ਦੇ।
ਕਹਿ ਕੈਮਰੇ ਦੇ ਵਿੱਚ ਹੁਣ ਸਾਰੀ ਗੱਲ ਬੋਲ ਕੇ ਦੱਸੀ ਵੀ ਕੀ ਚੀਜ਼ ਆ, ਵੀ ਪਖੰਡ ਆ ਕਿ ਕੋਈ ਤੇਰੇ ਵਿੱਚ ਬਾਬਾ ਆਉਂਦਾ।
ਬੋਲ ਹੁਣ ਸੱਚ ਬੋਲ।
ਹੈ ਤਾਂ ਇਹ ਹੁਣ ਜੇ ਕਿੱਗੇ ਮੰਨ ਗਏ ਤਾਂ ਬਾਬਾ ਤਾਂ ਜਦੋਂ ਮੈਂ ਤੁਹਾਨੂੰ ਕਹੀ ਜਾਨੀ ਵੀ ਕੋਈ ਆਉਂਦਾ ਨਹੀਂ।
ਮੰਨਣਾ ਹੀ ਪੈਣਾ, ਸੱਚ ਬੋਲ, ਸੱਚ ਮੰਨਣਾ ਪੈਣਾ, ਮੰਨੀਏ ਨਹੀਂ ਮੰਨਣਾ ਪੈਣਾ, ਸੱਚ ਬੋਲੋ।
ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ ਹੈ ਵੀ ਤੁਸੀਂ ਪਿਆਰ ਨਾਲ ਗੱਲ ਕਰੋ, ਠੀਕ ਹੈ?
ਅਸੀਂ ਤਾਂ ਹੀ ਵੀਰੇ ਮਾਤਾ ਪਿਆਰ ਨਾਲ ਗੱਲ ਤੇਰੇ ਨਾਲ ਕਰ ਰਹੇ ਹਾਂ, ਹਜੇ ਅਸੀਂ ਆਪ ਗੱਲ ਕਰ ਰਹੇ ਹਾਂ, ਹਜੇ ਸਾਡੇ ਹੋਰ ਵੀ ਬਹੁਤ ਜਾਣੇ ਆਉਣਗੇ, ਅਸੀਂ ਪ੍ਰਸ਼ਾਸਨ ਨੂੰ ਬੁਲਾਵਾਂਗੇ। ਅਸੀਂ ਹਜੇ ਅਸੀਂ ਚਾਰ ਜਣੇ ਆਏ, ਇਹ ਸਾਡੇ ਹੀ ਭੇਜੇ ਗਏ ਸੀ।
ਮਾਫੀ ਮੰਗੋ ਲੋਕਾਂ ਤੋਂ।
ਦੱਸ ਸਾਰਾ ਕੁਝ ਸੱਚ ਕੈਮਰੇ ਮੂਹਰੇ, ਤੇ ਨਹੀਂ ਤੇਰੇ ਤੇ ਕਾਰਵਾਈ ਹੋਊਗੀ।
ਗੱਲ ਇਹ ਆ ਵੀ ਕੋਈ ਬਾਬਾ ਨਹੀਂ ਆਉਂਦਾ, ਕੋਈ ਹੀਰ ਫਕੀਰ ਨਹੀਂ ਆਉਂਦਾ, ਇੱਕ ਸਿਰਫ ਇਹ ਤਾਂ ਸਾਡਾ ਕੰਮ ਆ,
pakhandvad ਆ,
pakhandvad ਹੈ ਇਹ ਤਾਂ ਸਾਡਾ ਇੱਕ
ਹਾਂ, ਖਾਣ ਦਾ ਢੰਗ ਐ ਕਹੋ।
ਬੰਦ ਕਰੇਂਗਾ ਅੱਜ ਤੋਂ ਬਾਅਦ?
ਇੱਕ ਖਾਣ ਦਾ ਢੰਗ ਆ ਸਾਡੇ, ਜਿਵੇਂ ਜਿਵੇਂ ਇੱਕ ਸਾਡਾ ਕੰਮ ਆ ਵੀ ਜਿਵੇਂ ਮਤਲਬ ਦੁਨੀਆ ਮਗਰ ਲੱਗਦੀ ਆ, ਲਾ- ਜਿਹੜੇ ਦੁਖੀ ਆਉਂਦੇ ਆ ਉਹ ਮਗਰ ਲੱਗਦੇ ਲਾ ਲਈਦੇ ਆ।
ਹੁਣ ਇਹ pakhandvad ਬੰਦ ਕਰੋਗੇ?
ਉਹ ਦੁਖੀ ਨਹੀਂ ਹੈਗੇ ਕਿ ਉਹ ਲੋਕ ਤਾਂ ਮੈਂ ਲੋਕਾਂ ਵਾਂਗੂ, ਉਹ ਤਾਂ ਇੱਕ ਭੇਡਾਂ ਨੇ ਜਿਨ੍ਹਾਂ ਨੂੰ ਤੁਸੀਂ ਮਗਰ ਲਾਈ ਫਿਰਦੇ ਆ, ਉਹ ਤਾਂ ਭੋਲੇ ਭਾਲੇ ਲੋਕ ਨੇ।
ਬੰਦ ਕਰੂੰਗੀ ਨਾ ਹੁਣ ਇਹ pakhandvad? ਕਹੋ ਲੋਕਾਂ ਨੂੰ ਵੀ ਮੈਂ ਬੰਦ ਕਰੂੰਗੀ ਆ ਜਿਹੜਾ ਤੰਤਰ ਫੰਤਰ ਤੂੰ ਲਾਇਆ ਆਪਦਾ।
ਕਰ ਦਿਆਂਗੇ ਕੋਈ ਨਾ।
ਆਪ
ਕੋਈ ਨਾ ਨਹੀਂ, ਸਹੀ ਸਾਫ ਸ਼ਬਦਾਂ ਦਾ ਕਹਿ ਵੀ ਮੈਂ ਇਹ ਬੰਦ ਕਰੂੰ।
ਨਹੀਂ ਤੇਰੇ ਤੇ ਹੁਣ ਕਾਰਵਾਈ ਹੋਊਗੀ, ਭੈੜੀ ਫਸੇਗੀ, ਤੈਨੂੰ ਦੱਸਤਾ।
ਮੇਰੀ ਬੇਨਤੀ ਹੈ ਸਾਰੇ ਅੱਗੇ ਵੀ ਮੈਂ ਇਹ ਕੰਮ ਬੰਦ ਕਰ ਦੂੰਗੀ ਤੇ ਪਰ ਮੇਰੇ ਤੇ ਕੋਈ ਕਾਰਵਾਈ ਨਾ ਕੀਤੀ ਜਾਵੇ।
ਐਵੇਂ ਤਾਂ ਇਹ ਹੈ ਪਖੰਡ ਸੀਗਾ ਕੋਈ ਦੇਵੀ ਦੇਵਤਾ ਨੇ ਤੇਰੇ ਵਿੱਚ ਵੀ ਤੂੰ ਉਹਨਾਂ ਦੇ ਇੱਕ ਘਰਾਂ ਦੀ ਇੱਕ ਤੂੰ ਉਹਨਾਂ ਦੀ ਸੇਵਾ ਲਈ ਤੂੰ ਘਰਾਂ ਦੀ ਆੜ ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਲੁੱਟ ਰਹੀ ਆ।
ਚਲੋ ਉਹ ਤਾਂ ਸੇਵਾ ਕਰਦੇ, ਚਲੋ ਉਹ ਤਾਂ ਸੇਵਾ ਕਰਦੇ ਆ, ਸਾਨੂੰ ਮਾਲਕ ਫਲ ਦਿੰਦਾ ਤੇ ਅੱਗੇ ਸੰਗਤ ਨੂੰ ਵੰਡ ਦੇਈਦਾ।
ਨਹੀਂ ਆਏ ਪੀਰਾਂ ਵਰਤਣਾ ਹੁੰਦਾ ਆਏ, ਤੂੰ ਨਾ ਨਹੀਂ ਵਰਤ ਸਕਦੀ ਪੀਰਾਂ ਫਕੀਰਾਂ ਦਾ ਆਪਦੇ ਟਕਵੰਜ ਲਈ।
ਹਜੇ ਵੀ ਤੂੰ
ਇਹ ਗੱਲ ਦੀ
ਉਹ ਤਾਂ ਜੋ ਹੁਣ ਮਾ- ਸਾਨੂੰ ਮਾਲਕ ਜੋ ਸਾਨੂੰ ਦਿੰਦਾ ਹੈ ਅਸੀਂ ਸੰਗਤ ਦੇ ਵਿੱਚ ਵੰਡ ਦਿੰਦੇ ਆ।
ਫੇਰ ਤੂੰ ਹਜੇ ਫੇਰ ਇਸੇ ਗੱਲ ਤੇ ਆ ਰਹੀ ਆ ਤੂੰ।
ਭਲਾ ਹੁੰਦਾ ਕਰਕੇ ਤਾਂ ਦੋ ਸੰਗਤ ਸਾਡੇ ਨਾਲ ਜੁੜੀ ਆ।
ਤੂੰ ਫੋਨ ਕਰੀਏ, ਬੁਲਾਓ ਪ੍ਰਸ਼ਾਸਨ ਨੂੰ, ਇਹ ਉਹ ਗੱਲ ਤੇ ਨਹੀਂ ਆਉਂਦਾ।
ਮੈਨੂੰ ਲੱਗਦਾ ਹੈ ਕਿ ਗੱਲ ਤੇ ਲਿਆਉਂਦੇ।
ਨਹੀਂ ਤੁਸੀਂ ਫੋਨ ਨਾ ਕਰੋ, ਕੋਈ ਨਾ, ਤੁਸੀਂ ਮੇਰੇ ਨਾਲ ਹੀ ਗੱਲ ਬਹਿ ਕੇ ਆਰਾਮ ਨਾਲ ਕਰ ਲਓ, ਤੁਸੀਂ ਐ ਨਾ ਕਰੋ।
ਫਿਰ ਦੱਸ ਇਹ ਕੀ ਆ pakhandvad ਆ ਕਹਿ ਵੀ ਤੇਰੇ ਤੇ ਤੇਰੇ ਤੇ ਅਸੀਂ ਕੋਈ ਦਬਾਅ ਪਾਇਆ?
ਚਲੋ ਉਹ ਤਾਂ ਹੁਣ ਮੰਨੀ ਜਾਂਦੇ ਆਪਾਂ। ਨਹੀਂ, ਦਬਾਅ ਤਾਂ ਨਹੀਂ ਪਾਇਆ, ਚਲੋ ਹੁਣ ਮੰਨੀ ਜਾਂਦੇ ਆ।
ਕੈਮਰਾ ਚੱਲੀ ਜਾਂਦਾ। ਹਾਂ, ਫਿਰ ਕਹਿ ਵੀ ਇਹ ਮੈਂ ਪਖੰਡ ਕਰਦੀ ਸੀ, ਭੋਲੇ ਭਾਲੇ ਲੋਕਾਂ ਨੂੰ ਆਪਦੇ ਬਣਾ ਕੇ ਲੁੱਟਦੀ ਸੀ।
ਆਪਾਂ ਤਾਂ ਇਹ ਗੱਲ ਕਹਿ ਸਕਦੇ ਵੀ ਜੋ ਹੀਰ ਫਕੀਰ ਆਪਾਂ ਨੂੰ ਦਿੰਦੇ ਉਹ ਸੰਗਤ ਦੇ ਵਿੱਚ ਵੰਡੇ ਜਾਂਦੇ ਆ। ਤੇ
ਕੀ ਕੀ
ਕੀ ਦਿੰਦੇ ਆ ਹੀਰ ਫਕੀਰ?
ਹੀਰ ਫਕੀਰ ਹੁਣ ਜੋ ਸਾਡੇ ਹੱਥੋਂ ਭਲਾ ਹੁੰਦਾ, ਜੋ ਇਲਾਜ ਹੁੰਦਾ, ਜੇ ਕੋਈ ਕਲਾ ਹੈਗੀ ਆ ਸਾਡੇ ਚ ਤਾਂ ਇਲਾਜ ਆਪਾਂ ਕਰਦੇ ਆ।
ਕੀ ਇਲਾਜ ਹੁੰਦਾ? ਤੇ ਮੈਂ ਉਹੀ ਤਾਂ ਤੁਹਾਨੂੰ ਅਸੀਂ ਕਹੀ ਜਾਂਦੇ ਵੀ ਸਾਡਾ ਕੋਈ ਵਸ਼ੀਕਰਨ ਕਰ ਦਿਓ, ਅਸੀਂ ਪੈਸੇ ਦਿੰਨੇ ਆ।
ਹਾਂ, ਸਾਡਾ ਘਰ ਫਿਰ ਜੇ ਹੁੰਦਾ ਤਾਂ ਸਾਡਾ ਵੀ
ਕਿਹੜੀ ਕੜਾਹੀ ਚਾਹੀਦੀ ਹੈ ਸਾਨੂੰ, ਅਸੀਂ ਤੈਨੂੰ ਲਿਆ ਕੇ ਦੇਵਾਂਗੇ, ਦੱਸ
ਕੜਾਈ ਵੀ ਵਾਰ ਕਵਾਰ ਲੱਗਦੀ ਬੱਚਾ, ਐਂ ਤਾਂ ਕੜਾਈ ਵੀ ਨਹੀਂ ਲੱਗਦੀ ਗੀ।
ਵਾਰ ਵਾਰ ਆ ਜਾਂਗੇ, ਤੂੰ ਦੱਸ।
ਕਿਹੜੇ ਵਾਰ-ਵਾਰ ਦੱਸ।
ਤੁਸੀਂ ਨਾ ਐਵੇਂ ਤੁਸੀਂ ਅਹ,
ਤੂੰ ਹੁਣ ਮੰਨਣਾ ਕਿ ਨਹੀਂ ਮੰਨਣਾ ਵੀ ਤੂੰ ਇਹ ਪਖੰਡ ਕਰਦੀ ਆ, ਢੋਂਗ ਕਰਦੀ ਆ?
ਮੇਰੀ ਗੱਲ ਸੁਣੋ, ਮੇਰਾ ਲਾਇਸੈਂਸ ਬਣਿਆ ਹੋਇਆ, ਠੀਕ ਹੈ, ਪ੍ਰਧਾਨ ਆ ਸਾਡੇ ਤੋਂ ਉੱਤੇ ਹੀ, ਠੀਕ ਹੈ। ਜੇ ਤੁਸੀਂ ਕਹਿੰਦੇ ਤਾਂ ਮੈਂ ਉਹਦੇ ਨਾਲ ਗੱਲ ਕਰਾ ਦਿੰਨੀ ਆ ਤੁਹਾਡੀ।
ਮੇਰੀ ਗੱਲ ਸੁਣ,
ਅਸੀਂ ਨਹੀਂ ਕਿਸੇ ਨਾਲ ਗੱਲ ਕਰਨੀ, ਤੂੰ ਆਪਦਾ ਦੱਸ।
ਤੁਸੀਂ ਮਾੜੀ ਜੀ ਗੱਲ ਕਰ ਲਓ।
ਅਸੀਂ ਵਿੱਚੇ ਪ੍ਰਧਾਨ ਨੂੰ ਠੋਕਾਂਗੇ। ਤੈਨੂੰ ਮੈਂ ਇਸ ਗੱਲ ਦਾ ਦੱਸਿਆ ਨਾ ਵੀ ਤੂੰ ਨਾ ਸਾਨੂੰ ਪ੍ਰਸ਼ਾਸਨ ਨੂੰ ਬੁਲਾਉਣ ਤੇ ਮਜਬੂਰ ਕਰ।
ਮਾਫੀ ਮੰਗਣੀ ਹੈ ਕਿ ਨਹੀਂ ਲੋਕਾਂ ਤੋਂ?
ਆਪਾਂ ਮਾਫੀ ਜਿਹੜੇ ਮੇਰੇ ਗੱਦੀ ਤੇ ਆਉਂਦੇ ਆ ਸਾਰੇ ਲਈ, ਮੈਂ ਤਾਂ ਅਸੀਂ ਤਾਂ ਖੁਦ ਨੀਵੇਂ ਆ, ਠੀਕ ਹੈ। ਦੂਜੀ ਗੱਲ ਮੈਂ ਤਾਂ ਇਹ ਗੱਲ ਕਹਿਨੀ ਆ ਵੀ ਇਹ ਚੀਜ਼ਾਂ 'ਚ ਹੈ ਕੁਛ ਨੀਗਾ, ਤੁਸੀਂ ਐਵੇਂ ਮੇਰੇ ਨਾਲ ਪਿਆਰ ਨਾਲ ਬਹਿ ਕੇ ਗੱਲ ਕਰ ਲਓ। ਇਹ ਤਾਂ ਇੱਕ ਧੰਦਾ ਹੁੰਦਾ ਹੈ, ਠੀਕ ਹੈ, ਇੱਕ ਇਹ ਤਾਂ ਸਾਡਾ ਕਾਰੋਬਾਰ ਬਣਾਇਆ ਹੁੰਦਾ ਪੈਸੇ ਦਾ। ਕਰ
ਸਾਰੀ ਸੰਗਤ ਤੋਂ ਮਾਫੀ ਮੰਗ, ਫਿਰ ਦੱਸ ਸਾਰਿਆਂ ਨੂੰ ਵੀ ਇਹ ਇੱਕ pakhandvad ਆ, ਸਾਡੇ ਵਿੱਚ ਕੋਈ ਦੇਵੀ ਦੇਵਤਾ ਨਹੀਂ ਆਉਂਦਾ, ਵੀ ਅਸੀਂ ਇੱਕ ਧਰਮ ਦੀ ਆੜ ਦੇ ਵਿੱਚ ਲੋਕਾਂ ਨੂੰ, ਭੋਲੇ ਭਾਲਿਆਂ ਨੂੰ ਠੱਗ ਰਹੇ ਸੀ।
ਮੰਗੋ ਮਾਫੀ, ਮਾਫੀ ਮੰਗੋ।
ਮੰਗ ਮਾਫੀ।
ਮੇਰੀ ਸਾਰੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰੇ 'ਚ ਕੋਈ ਬਾਬਾ ਨਹੀਂ ਆਉਂਦਾ ਸੀ, ਕੋਈ ਦੇਵੀ ਦੇਵਤਾ ਨਹੀਂ ਆਉਂਦਾ ਸੀ, ਸਿਰਫ ਇਹ ਤਾਂ ਸਾਡਾ ਇੱਕ ਧੰਦਾ ਹੈ। ਮੇਰੀ ਮਿਹਨਤ ਆ ਵੀ ਇਹ ਤੋਂ ਬਾਅਦ ਮੈਂ ਗੱਦੀ ਬੰਦ ਕਰਦੀ, ਮੇਰੇ ਕੋਲੇ ਕੋਈ ਨਹੀਂ ਆਉਣਾ ਚਾਹੀਦਾ।
ਬਸ ਠੀਕ ਆ, ਅੱਜ ਤੋਂ ਬਾਅਦ ਤੇਰੀ ਗੱਦੀ ਤੇ ਕੋਈ ਵੀ ਸੰਗਤ ਹੋਣੀ ਨਹੀਂ ਚਾਹੀਦੀ।
ਨਹੀਂ ਜੀ, ਨਹੀਂ ਜੀ, ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ।
ਹਾਂ, ਆਪਦੇ ਘਰੇ ਤੋਂ ਕੋਈ ਆਪਦਾ ਪੂਜਾ ਪਾਠ ਕਰਨਾ, ਉਹਦੇ ਲਈ ਸਾਨੂੰ ਕੋਈ ਇਤਰਾਜ਼ ਨਹੀਂ, ਕਿਸੇ ਨੂੰ ਮਰਜ਼ੀ ਮੰਨੋ, ਬਸ ਤੂੰ ਪੁੱਛ ਨਹੀਂ ਕੱਢਣੀ ਹੋਈ ਅੱਗੇ,
ਨਹੀਂ ਨਹੀਂ ਜੀ, ਕੋਈ ਗੱਲ ਨਹੀਂ ਜੀ, ਨਹੀਂ, ਆਪਾਂ ਕੱਢਦੇ ਹੀ ਨਹੀਂ ਪੁੱਛ।
ਅੱਗੇ ਤੋਂ ਹੋਣਾ ਨਹੀਂ ਚਾਹੀਦਾ।
ਨਹੀਂ ਨਹੀਂ ਜੀ, ਨਹੀਂ ਨਹੀਂ, ਕੋਈ ਗੱਲ ਨਹੀਂ। ਕੋਈ ਨਾ, ਛੱਡਦੀ ਤੁਹਾਡੇ ਮਗਰ ਵੀ ਮੈਂ, ਫੇਰ ਹੀ ਸੁਧਰੋਂਗੇ ਤੁਸੀਂ ਵੀ। ਦਿਖਾਉਣੀ ਪੈਂਤਰਾ ਮੈਂ ਲਾਉਣੀ ਅੱਜ ਚਾਰ ਲੱਡੂ।